ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਗੱਭਣ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ।
ਤਿੰਨ ਤਿੰਨ ਕੱਚੀ ਵੀ ਹੈ।
ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਬਾਈ।
ਠੀਕ ਹੈ ਬਾਈ ਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੁਰਨ ਸਿੰਘ ਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਹੀ ਨਿਹਾਲ ਸਿੰਘ ਵਾਲਾ ਨੰਗਲ।
ਪਿੰਡ, ਜ਼ਿਲ੍ਹਾ ਜੀ ਦੱਸੀ, ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਉਨਾਹਠ ਬਾਹਠ ਜ਼ੀਰੋ ਪੰਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜੇ ਸੂਆ ਜੀ। ਇਹ ਸੂਈ ਹੈ ਸੁਬਾਹ ਤਕਰੀਬਨ ਪੰਜ ਕੁ ਵਜੇ।
ਠੀਕ ਹੈ ਬਾਈ। ਬੱਚਾ ਕੀ ਹੈ?
ਬੱਚਾ ਜੀ।
ਬੱਚਾ ਬਾਈ। ਤੇ ਜੇਰ ਪੈ ਗਈ ਹੈ।
ਹਾਂਜੀ ਹਾਂਜੀ, ਜੇਰ ਪੈ
ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਕੰਪਲੀਟ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਹੀ ਕੱਢਿਆ ਹੋਊਗਾ ਪੰਜ ਤਕਰੀਬਨ ਬੱਚੇ ਜਗਾ ਕੇ ਪੰਜ ਲੀਟਰ ਦੁੱਧ ਕੱਢਿਆ ਜੀ, ਚਾਰ ਪੰਜ।
ਹੂੰ ਠੀਕ ਆ। ਆਰਡਰ ਕਮਾਲ ਦਾ, ਥਣ ਥੁਣ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਆ ਬਾਈ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਚਮਕ ਚਮਕ ਵੈੜ ਤੇ ਬਾਈ ਬਹੁਤ ਆ।
ਪਿੰਡਾ ਬਹੁਤ ਬਰੀਕੀ ਤੇ।
ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ ਬਾਈ?
ਹਾਂਜੀ, ਆਸਟੀਮੇਟ ਸੇਵਾ ਤੇ ਜੀ, ਅਗਲਾ ਕਿੰਨਾ ਕੁ ਲੈ ਲੂ ਹਨੀ, ਤਕਰੀਬਨ ਦੇਣਾ ਚਾਹੀਦਾ ਸਤਾਰਾਂ ਅਠਾਰਾਂ ਦਾ ਖੁੱਲ੍ਹਾ ਜੀ ਵੀਹ।
ਐਸਟੀਮੇਟ ਜਾਂ ਦੁੱਧ? ਹੂੰ ਹਾਂ, ਬਾਕੀ ਸੇਵਾ ਤੇ ਹਨਾ ਵੀਰੇ।
ਹਾਂਜੀ ਹਾਂਜੀ,
ਫੇਸ ਫੂਸ ਚੰਗਾ, ਰੰਗ ਰੂਪ ਚੰਗਾ, ਚਮਕ ਚੰਗੀ ਆ, ਸੂਈ ਸਵਾਈ ਤੇ ਜੇਰ ਆ ਜਿਹੜੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ। ਬੱਚਾ ਬਾਈ ਬੱਚੇ ਨੂੰ ਜਨਮ ਦਿੱਤਾ। ਥਣ ਬੜਾ ਚੰਗਾ ਆਰਡਰ, ਅੱਗੇ ਤੋਂ ਵੀ ਆਰਡਰ ਜਿਹੜਾ ਚੈੱਕ ਕਰ ਲਓ।
ਸੀਲ ਬਹੁਤ ਆ, ਬਿਨਾਂ ਨਿਆਣੇ ਤੋਂ ਚੋਲੋ ਜੀ।
ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਠੰਡੀ ਸੀਲ ਆ। ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਚੋਲਾ ਤਾਂ ਵੀ ਕੋਈ ਚੱਕਰ ਨਹੀਂਗਾ। ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਹੀ ਫੋਨ ਤੇ ਕਰ ਲਾਂਗੇ, ਜਾਇਜ਼ ਕਰਾਂਗੇ ਜਮਾਂ।
ਜਾਇਜ਼ ਹੋਊਗਾ? ਬਸ ਠੀਕ ਆ ਬਾਈ।
ਹਾਂਜੀ
ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਬਾਈ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ ਆ, ਉਹਦਾ ਕਰਕੇ ਮੁੱਲ ਫੋਨ ਤੇ ਆ।
ਹਾਂਜੀ, ਜਰਸੀ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ?
ਇਹ ਦੂਜਾ ਜੀ।
ਜਰਸੀ ਆ ਨਾ, ਵੱਡੀ ਜਰਸੀ ਆ।
ਹਾਂਜੀ ਹਾਂਜੀ, ਪੰਜਾਬ ਵਾਲੀ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਹੀ ਰਹਿ ਗਏ ਛੇ ਕੁ ਦਿਨ ਰਹਿ ਗਏ ਜੀ।
ਛੇ ਕੁ ਦਿਨ। ਠੀਕ ਆ ਬਾਈ।
ਹਾਂਜੀ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਜੀ ਪਰ ਇਹਦਾ ਦਿੱਤਾ ਵਾ ਸਤਾਰਾਂ ਅਠਾਰਾਂ ਜੀ।
ਸਤਾਰਾਂ ਅਠਾਰਾਂ ਹੈ।
ਹਾਂਜੀ,
ਸਤਾਰਾਂ ਤੋਂ ਅਠਾਰਾਂ ਲੀਟਰ ਦਾ ਰਿਕਾਰਡ ਆ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਬੜ ਸੁਨੱਖੀ ਆ, ਥਣ ਲੇਵਾ ਬੜਾ ਕਮਾਲ ਦਾ ਹਨਾ।
ਇੱਕ ਦੇਣਾ ਚਾਹੀਦਾ ਵੀਹ ਜੀ ਪਲੱਸ।
ਠੀਕ ਆ ਬਾਈ।
ਹਾਂਜੀ
ਤੇ ਮੁੱਲ ਭਰਾ ਇਹਦਾ ਹੀ ਫੋਨ ਤੇ ਹੋ ਜੂ।
ਹਾਂ, ਮੁੱਲ ਜੀ ਫੋਨ ਤੇ ਜੀ।
ਠੀਕ ਆ। ਆਰਡਰ ਦੇਖੋ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਸੀ ਲੈ ਲੈ ਬਈ।
ਸੀਲ ਬਹੁਤ ਯਾਰ। ਲਓ
ਰੱਸਾ ਸੜਤਾ ਧੌਣ ਤੇ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲਓ ਜੀ।
ਕਮਾਲ ਆ, ਕਿਆ ਬਾਤ ਆ ਹਨਾ ਬਈ।
ਹਾਂਜੀ,
ਹੂੰ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ।
ਆ ਜੀ, ਇਧਰੋਂ ਦਿਖਾ।
ਲੈ ਚੱਲ ਬਈ। ਹੂੰ ਲੇਵਾ ਲੂਵਾ ਬਹੁਤ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ ਨੇ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਕਰਾਂਗੇ।
ਆ ਜਾਓ ਜੀ।
ਫੇਸ ਫੂਸ ਰੰਗ ਰੂਪ ਬਹੁਤ ਚੰਗਾ, ਬਾਕੀ ਤੋਰਾ ਤਾਰਾ ਬੈੜ ਦਾ ਚੰਗਾ ਗੱਲ।
ਸਨੱਖ ਪੁਣਾ ਬਹੁਤ ਆ ਨਾ ਬਈ ਬੈੜ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਹੂੰ
ਆ ਤੀਜੀ ਬੈੜ ਦੀ ਹੈ ਜੀ।
ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ ਵੀਰੇ?
ਇਹ ਦੂਜਾ ਜੀ।
ਕਿੰਨੇ ਦਿਨ ਲੈਂਦੀ ਆ?
ਇਹਦੇ ਰਹਿ ਗਏ ਜੀ ਚੌਦਾਂ ਕੁ ਦਿਨ ਰਹਿ ਗਏ ਜੀ ਹੁਣ, ਕੱਚੀ ਹੈ ਜੀ।
ਚੌਦਾਂ ਕੁ ਦਿਨ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਜੀ ਪਰ ਇਹਦਾ ਦਿੱਤਾ ਵਾ ਪੰਦਰਾਂ ਲੀਟਰ ਦੁੱਧ ਜੀ।
ਠੀਕ ਆ। ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਕੱਚੀ ਜ਼ਰੂਰ ਆ ਬਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਰੰਗ ਰੂਪ ਵੀ ਠੀਕ ਆ ਬਈ, ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ।
ਸਾਹਮਣੇ ਪਊ, ਦਸ ਦਿਨ ਫਿਰ ਬਣ ਜੂ ਜੀ ਵਧੀਆ।
ਸਹੀ ਗੱਲ ਆ ਬਈ, ਸਾਹਮਣੇ ਜ਼ਰੂਰ ਪੈਣੀ ਆ। ਮੁੱਲ ਬਈ ਇਹਦਾ ਫੋਨ ਤੇ?
ਇਹਦਾ ਫੋਨ ਤੇ ਕਰ ਲਾਂਗੇ ਜੀ।
ਠੀਕ ਆ, ਕੱਚੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ ਨਾ?
ਹਾਂਜੀ, ਜੈ ਜੀ ਜੈ ਜੀ।
ਠੀਕ ਆ, ਮੁੱਲ ਬਈ ਇਹਦਾ ਵੀ ਫੋਨ ਤੇ ਹੋ ਜਾਊਗਾ।
ਆਹ ਸਿਹਤ ਤੇ ਵੀ ਰੱਸਾ ਸੱਟ ਕੇ ਜੇ ਮਰਜ਼ੀ ਖਿੱਚੀ ਚੱਲੋ।
ਰੱਸਾ ਸੜਤਾ ਧੌਣ ਤੇ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ।
ਆਹ ਦੇਖੋ ਜੀ ਥਣ ਥੱਲੇ।
ਤੇ ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ। ਠੀਕ ਆ ਬਾਈ, ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।